ਹਾਂਜੀ, ਮੈਂ ਬਣਾ ਲਈ ਆ ਸਬਜ਼ੀ ਮਟਰ ਪਨੀਰ ਦੀ, ਨਾਲ ਬਣਾਏ ਨੇ ਕੁਛ ਚਿੱਟੇ ਚੌਲ, ਥੋੜ੍ਹੇ ਜਿਹੇ ਬਣਾਉਂਗੀ ਫੁਲਕੇ। ਹਾਂਜੀ, ਸਾਰਿਆਂ ਤੋਂ ਪਹਿਲਾਂ ਧੋਤੀ ਮੈਂ ਐਕਟਿਵਾ, ਫਿਰ ਧੋਤਾ ਜੋਤ ਦਾ ਉਹ ਸਕੂਟਰ ਆਹ ਵਾਲਾ, ਫਿਰ ਧੋਤਾ ਸੀ ਆਹ ਵਾਲਾ, ਫਿਰ ਧੋਤੀ ਅਸੀਂ ਸਲਾਈਡ, ਫਿਰ ਧੋਤਾ ਸੀ ਘੋੜਾ। ਹੁਣ ਅਸੀਂ ਲੱਗੇ ਹਾਂ ਵਿਹੜਾ ਧੋਣ, ਸਫਾਈਆਂ ਕਰਨ। ਬਹੁਤ ਜ਼ਿਆਦਾ ਗੰਦ ਪੈ ਚੁੱਕਿਆ, ਗਾਹ ਪੈ ਗਿਆ। ਮੇਰਾ ਪੁੱਤ ਵੀ ਨਹਾ ਰਿਹਾ। ਝਾੜੂ ਲੱਗ ਗਿਆ, ਜੇ ਪੋਚੇ ਲਾਉਣੇ ਸੀਗੇ, ਮੈਂ ਕਿਹਾ ਚੱਲ ਪਹਿਲਾਂ ਧੋ ਦੇਵਾਂ। ਇਹਦੇ ਖਿਡੌਣੇ ਬਹੁਤ ਦਿਨਾਂ ਦੇ ਧੋਣ ਨੂੰ ਫਿਰਦੀ ਹਾਂ ਮੈਂ, ਬਹੁਤ ਗੰਦੇ ਹੋਏ ਪਏ ਸੀਗੇ। ਨਾਲੇ ਐਕਟਿਵਾ ਵੀ ਕਿੱਦਣ ਦੀ ਮੈਂ ਧੋਣ ਨੂੰ ਫਿਰਦੀ ਹਾਂ, ਬਹੁਤ ਗੰਦੀ ਹੋਈ ਪਈ ਸੀਗੀ। ਆ ਭਾਈ, ਰਾਤ ਦੇ ਵੱਜ ਚੁੱਕੇ ਨੇ ਗਿਆਰਾਂ। ਅਸੀਂ ਮਾਰਕੀਟ ਤੋਂ ਲੈ ਕੇ ਆਏ ਹਾਂ ਫਰੂਟ, ਜੋ ਦੇ ਫਰੂਟ ਖਤਮ ਹੋਏ ਸੀ, ਅਸੀਂ ਲੈ ਕੇ ਆਏ ਫਰੂਟ। ਹਜੇ ਅਸੀਂ ਚੌਂਕ 'ਚ ਜਾਣਾ, ਮੱਛੀ ਚੌਂਕ 'ਚ। ਕਾਕੇ ਨੇ ਮੰਗਾਇਆ ਸੀ ਆਪਦਾ ਸਮਾਨ, ਇੱਧਰ ਵਾਲੇ ਚੌਂਕ ਦੇ ਵਿੱਚੋਂ ਸਾਨੂੰ ਮਿਲਿਆ ਨਹੀਂ, ਹੁਣ ਅਸੀਂ ਦੂਜੇ ਚੌਂਕ 'ਚ ਲੈ ਕੇ ਜਾਵਾਂਗੇ। ਆ ਕੁੜੀ, ਆ ਗੇਟ ਭੇਟ ਦੇ, ਇੱਕ ਵਾਰ ਗੇਟ ਭੇਟ ਦੇ, ਮੁੜ ਕੇ ਆਉਂਦੀ ਹਾਂ, ਮੈਂ ਸਮਾਨ ਰੱਖਿਆ ਮਾ। ਹੋ ਕੇ ਤੁਰ, ਅੱਗੇ ਨੂੰ ਹੋ ਕੇ ਤੁਰ। ਆ ਜਾ, ਆ ਜਾ, ਆ ਜਾ, ਹੱਥ ਫੜਾ ਦੇ, ਹੱਥ ਫੜਾ ਦੇ।
ਕਿਉਂ ਕਾਤੋਂ ਤੁਰਿਆ?
ਹਨੇਰਾ ਹੈ ਪਾਗਲ।
ਨਾ ਲਾਲਾ ਯਾ।
ਸਾਰੇ ਲੋਕ ਸੁੱਤੇ ਪਏ ਨੇ, ਆਪਾਂ ਪਾਗਲਾਂ ਵਾਂਗੂ ਗਲੀਆਂ 'ਚ ਤੁਰੇ ਫਿਰਦੇ ਹੁੰਦੇ ਆ। ਹੁਣ ਅਸੀਂ ਚੱਲੇ ਆ ਮੱਛੀ ਚੌਂਕ। ਕਾਕੇ ਨੇ ਮੰਗਾਏ ਨੇ ਲੇਜ਼ ਤੇ ਸਟਿੰਗ, ਉਹਨੂੰ ਲੈ ਕੇ ਆਉਂਦੇ ਆ। ਤੇ ਹੋਰ ਉਹਨੇ ਸਮਾ ਹੋਰ ਜੋਤ ਵਾਸਤੇ ਚੀਜ਼ੀਆਂ, ਜੋਤ ਨੇ ਚੀਜ਼ੀਆਂ ਖਾਣੀਆਂ ਨੇ।
ਮੈਂ ਵਾਚੀ ਤੀਜਾ।
ਹੂੰ
ਮਹਾਰਾਜ ਹੋ ਗਿਆ।
ਦਬਾ ਦਬ ਤੁਰ ਪਾ, ਰੋਡ ਦੇ ਵਿਚਾਲੇ ਤੂੰ ਮੈਨੂੰ ਲੈ ਕੇ ਉਹ ਕਰਨ ਲੱਗੀ ਹੋਈ ਆ। ਕਾਕੇ ਵਾਸਤੇ, ਹਾਂਜੀ, ਉਹ ਨਹੀਂ ਆ, ਕਾਕੇ ਵਾਸਤੇ ਦੇਖ ਲਓ ਕਿ ਮਿਰਚ ਵਾਲਾ ਲੈ ਕੇ ਆਇਓ, ਸਭ ਤੋਂ ਜ਼ਿਆਦਾ ਮਿਰਚ ਵਾਲਾ।
ਮੈਂ ਤਾਂ
ਇੱਕ ਇੱਕ ਲੈ ਲੈਣੇ ਆ ਚਿਪਸ। ਹਾਂ, ਸਟਿੰਗ ਕਿੱਥੇ ਆ? ਸਟਿੰਗ ਕਿੱਥੇ ਆ? ਸਟਿੰਗ ਓਕੇ, ਉਹ ਪਿਆ।
ਹਾਂ, ਉਹ ਲਿਆ। ਇਹ ਚੱਕਣਾ ਹੈ।
ਰੁਕ ਜਾ, ਤੇਰੀ ਫਰੂਟੀ ਕੱਢ ਦਵਾਂ ਇੱਧਰ ਮੈਂ।
ਹਾਂ, ਇਹਦੇ ਵਿੱਚ
ਇੱਧਰ ਸਮਾਨ ਪਿਆ ਮੂਹਰੇ। ਚਲ ਬਾਅਦ ਚੋਂ ਕੱਢਦੀ ਆ, ਪਹਿਲਾਂ ਆ ਫੜਾ ਦੇ। ਚੱਲ ਲੈ ਜੋ ਹੋਰ ਲੈਣਾ। ਚਲੋ ਅੱਗੇ ਚੱਲ ਕੇ ਦੱਸ ਜੋ ਲੈਣਾ ਤੈਨੂੰ। ਤੇਰੇ ਗ੍ਰੀਨ ਵਾਲੇ।
हाँ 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 जो सीट के साथ वो चीज होती है कवर। हाँ। ਇਹ ਤੁਹਾਡਾ
ਬਸ ਵੀਰੇ ਆ ਤੇ ਇੱਕ ਫਰੂਟੀ ਕੱਢਣੀ ਆ ਤੇ ਮੂਹਰੇ।
ਫਰੂਟੀ ਨਹੀਂ ਹੈਗੀ, ਐਸਪੀ ਹੈ।
ਆਹ ਨਹੀਂ, ਆਪੇ ਨਹੀਂ ਆ, ਮਾਜਾ ਦੇ ਦੋ ਛੋਟੇ ਵਾਲੇ ਨੂੰ।
ਅੱਛਾ ਅੱਛਾ, ਸਮਝ ਗਿਆ।
ਹਾਂ ਪੁੱਤ,
ਠੀਕ ਹੈ, ਹੁਣ ਲੈਣੀ ਹੈ।
ਕੱਢਦੀ ਆ, ਰੁਕ ਜਾ। ਆ ਲੈ ਤੇਰੀ ਫਰੂਟੀ।
ਤੁਸੀਂ ਕੀ ਲੈਣਾ?
ਮੈਂ ਇਹ ਵਾਲੀ ਮੈਨੂੰ ਇਹ ਵਾਲੀ ਚਾਹੀਦੀ ਹੈ।
ਕਾਹਦੇ? ਹੱਸ ਰਿਹਾ।
ਇਹ ਵਾਲੀ ਤੂੰ ਨਹੀਂ ਪੀ ਸਕਦੀ।
ਮੈਨੂੰ ਇਹ ਵਾਲੀ ਪਸੰਦ ਹੈ।
ਨਹੀਂ ਪੀ ਸਕਦੀ ਆ, ਫੜ ਉਧਰ ਫੜਾ ਚੱਲ ਕੇ ਉਹ ਪੈਸੇ ਲਵਾ ਲਾ।
ਕਿੰਨੇ ਕੱਪ ਲੈਣੀ ਜੀ?
ਪਾ ਦੋ ਵੀਰੇ ਸਾਰਾ ਸਮਾਨ ਲਫਾਫੇ 'ਚ।
ਇੱਕ ਮਿੰਟ।
ਮੈਨੂੰ ਇਹ ਠੀਕ ਆ।
ਹਾਂ।
ਦੇ ਦੇਣੀ ਆ, ਦੇ ਦੇਣੀ ਆ।
ਹਾਂ, ਸਾਰੇ ਅੱਸੀ ਰੁਪਏ।
ਮੈਨੂੰ ਇਹ ਥੋੜਾ ਹੀ ਹਾਂ ਹਾਂ, ਮੈਨੂੰ ਆਈਸਕ੍ਰੀਮ ਵੀ ਲੈ ਲਿਆ।
ਹਾਂ ਹਾਂ, ਆਈਸਕ੍ਰੀਮ ਲੈ ਲਈ। ਚਲੋ ਪਾ ਦਿਓ।
ਬਸ ਜੀ।
ਹਾਂਜੀ,
ਮਾਂ, ਅਤੀ ਆਈਸਕ੍ਰੀਮ।
ਤਿੰਨ, ਚਾਰ,
ਢਿੱਡ ਪਹਿਲਾਂ ਹੀ ਦਰਦ ਹੋ ਰਿਹਾ ਵੈਸੇ ਵੀ, ਤਾਂ ਜਿਹੜਾ ਸਮਾਨ ਤੈਨੂੰ ਇਹਨਾਂ ਲੈ ਤਾਂ ਇਹ ਵੀ ਲੈ ਕੇ ਨਹੀਂ ਸੀ ਦੇਣਾ ਚਾਹੀਦਾ।
ਛੇ, ਦੋ, ਆਹੀ ਹੈ।
ਹਾਂਜੀ,
ਪਚਾਸੀ ਰੁਪਏ ਹੋ ਗਏ ਜੀ।
ਪਚਾਸੀ ਇੱਕ
ਚਾਰ।
ਜੋ ਤਾਂ ਪੈਸੇ ਆ ਲੈ, ਪੈਸੇ ਫੜਾ ਪਹਿਲਾਂ ਤੂੰ। ਉਹ ਮੈਂ ਪਾਤੀਆਂ ਟੋਫੀਆਂ ਪਾਤੀਆਂ ਮੈਂ, ਪੈਸੇ ਫੜਾ ਭੈਣ ਜੀ।
ਇਹ ਇਹ ਤੇ
ਆ ਫੜਾ ਲਫਾਫਾ ਫੜਾ, ਚੀਜ਼ੀਆਂ ਲਾ ਦਿੰਦੇ ਕੱਟਾ ਲਫਾਫਾ ਭਰ ਗਿਆ ਆਪਣਾ। ਚਲੋ ਚੱਲੀਏ, ਚਲੋ।
ਚਲੋ ਚਲੋ, ਧਿਆਨ ਨਾਲ ਨਿਕਲੋ, ਡਿੱਗ ਨਾ ਪਿਓ।
ਅੱਛਾ, ਤਾਂ ਫੋਨ ਤੋਂ ਨਹੀਂ ਹੋ ਜਾਏਗਾ।
ਮੈਂ ਤੈਨੂੰ ਕਿਹਾ ਸੀ ਨਾ, ਤੂੰ ਐਵੇਂ ਡਰਦੀ ਆ ਤੇ ਕੁਛ ਨਹੀਂ ਗਾ।
ਅੱਛਾ, ਮੈਨੂੰ ਲੱਗੇ ਕੱਲ ਤਾਂ ਉੱਥੇ ਤੀਲਿਆ ਜੀ।
ਹਾਂ, ਕੱਲ ਕੀੜੇ ਸੀ, ਇਹਦਾ ਮਤਲਬ ਇਹ ਥੋੜਾ ਜਿਹਾ ਕੱਲ ਤਾਂ ਕੰਨ 'ਚ ਕੀੜੇ ਫਿਰਦੇ ਸੀ ਤਾਂ ਰੋਜ਼ ਫਿਰਨਗੇ। ਹਾਂ, ਭਾਰੀ ਮੈਂ ਫੜਦੀ ਆ, ਤੂੰ ਉਂਗਲੀ ਫੜ ਲਾ, ਹੱਥ ਹੀ ਫੜਾ ਦੇ, ਹੱਥ ਫੜਾ ਮੈਨੂੰ।
ਇਹ ਤਾਂ ਭਾਰੀ ਹੈ ਬਹੁਤ।
ਰਾਤ ਹੋ ਗਈ, ਉਂਗਲੀ ਨਹੀਂ ਫੜਨੀ।
ਉਹ ਤਾਂ ਸ਼ਾਮ ਨੂੰ ਜੀ ਖਾਦੇ ਆ ਨਾ।
ਆਪਾਂ ਸਮਾਨ ਲੈ ਲਿਆ, ਲੈ ਕੇ ਸਮਾਨ ਚੱਲਿਆ ਘਰ ਨੂੰ।
ਉਹਦੇ
ਅਸੀਂ ਚੱਲਿਆ ਘਰੇ। ਕਾਕੇ ਨੇ ਕੁਛ ਸਮਾਨ ਮੰਗਾਇਆ ਸੀ ਖਾਣ ਪੀਣ ਨੂੰ, ਕੁਛ ਜੋਤ ਨੇ ਲਿਆ, ਚੀਜ਼ੀਆਂ ਲੈ ਲਈਆਂ, ਨਾਲੇ ਅਸੀਂ ਸੈਰ ਕਰ ਲਈ। ਵੈਸੇ ਤਾਂ ਅਸੀਂ ਪੌਣੇ ਦਸ ਵਜੇ ਸੈਰ ਕਰਦੇ ਫਿਰ ਰਹੇ ਹਾਂ, ਪੌਣੇ ਦਸ ਵਜੇ ਸੈਰ ਕਰ ਰਹੇ ਹਾਂ। ਹਾਂ,
ਉਹ ਤਾਂ ਨੇ।
ਪਤਾ ਨਹੀਂ ਉਹ ਇੱਕ ਤਾਂ ਨਾ ਉੱਤੇ ਨੂੰ ਮੂੰਹ ਚੱਕ ਕੇ ਤੁਰਦੀ ਹੈ, ਥੱਲੇ ਨਹੀਂ ਦੇਖ ਕੇ ਤੁਰਦੀ। ਹਾਂ, ਡੋਗੀ ਆ, ਡੋਗੀ ਆ। ਜਦੋਂ ਵੀ ਮੈਂ ਗਲੀ 'ਚ ਤੁਰੂ ਜਾਂ ਰੋਡ ਤੇ, ਇਹਦੀ ਬਾਂਹ ਫੜ ਕੇ ਨਾ ਘੁੱਟ ਕੇ, ਜਿਹੜਾ ਹੱਥ ਨਾ ਫੜਿਆ ਹੋਵੇ ਤਾਂ ਰੋਜ਼ ਮੂੰਹ ਬਣਾਵੇ, ਉੱਪਰ ਮੂੰਹ ਚੱਕ ਕੇ ਨਾ ਊਂਠ ਵਾਂਗੂ ਤੁਰਦੀ ਆ, ਥੱਲੇ ਤਾਂ ਦੇਖਦੀ ਉਹਦੀ, ਚਾਹੇ ਕਾਸੇ 'ਚ ਵੱਜੇ ਇਹ, ਇਹਨੂੰ ਕੋਈ ਪਤਾ ਨਹੀਂਗਾ। ਚੱਲ ਮੂਹਰੇ ਮੂਹਰੇ ਤੁਰ ਤੂੰ ਮੇਰੇ, ਤੁਰ ਮੂਹਰੇ ਮੂਹਰੇ, ਅੱਗੇ ਲੱਗ ਜਾ, ਅੱਗੇ ਲੱਗ ਜਾ, ਜੇ ਮੈਂ ਅੱਗੇ ਜਾਣਾ ਨਾ। ਚਲੋ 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 ਮੇਰੀ ਭੈਣ ਜੀ, ਚਲੋ ਚਲੋ ਮੇਰੀ ਛੋਟੀ ਜੀ ਭੈਣ ਜੀ।
ਜਾ ਤੂੰ।
ਆਪਾਂ ਲੈ ਕੇ ਆ ਜਾ ਕੇ ਆ ਪੱਖਾ ਫਰਾਟਾ। ਏਸੀ ਵਾਲੇ ਨੇ ਹਜੇ ਏਸੀ ਨਹੀਂ ਕੱਸਿਆ, ਗਰਮੀ ਦੇ ਵਿੱਚ ਨੀਂਦ ਨਹੀਂ ਆਉਂਦੀ, ਇੰਨੀ ਜ਼ਿਆਦਾ ਗਰਮੀ ਆ ਹੱਦ ਤੋਂ ਜ਼ਿਆਦਾ। ਮੈਂ ਕਿਹਾ ਚੱਲ ਰਾਤ ਨੂੰ ਨੀਂਦ ਤਾਂ ਸੌਖੀ ਆ ਜੂਗੀ। ਹਜੇ ਮੈਂ ਤੇ ਜੋਤ ਨੇ ਰੋਟੀ ਖਾਣੀ ਆ, ਕਾਕੇ ਨੇ ਰੋਟੀ ਖਾ ਲਈ ਆ। ਮੇਰੇ ਹੱਥ 'ਚ ਵੱਜਣਾ ਸੀਗਾ ਟੇਬਲ, ਹਜੇ ਸ਼ੀਸ਼ਾ ਪਾਉਣਾ ਇਹਦਾ, ਉਦੋਂ ਦਾ ਸ਼ੀਸ਼ਾ ਨਹੀਂ ਪਵਾਇਆ ਮੈਂ। ਅੱਜ ਅਸੀਂ ਜਾਣਾ ਸੀ ਫੇਰੂਮਾਨ ਗੁਰਦੁਆਰਾ ਸਾਹਿਬ। ਜੋਤ ਨੂੰ ਮੈਂ ਕਿਹਾ ਚੱਲ ਸ਼ਾਮ ਨੂੰ ਚੱਲਾਂਗੇ ਪੰਜ ਕੁ ਵਜੇ, ਠੰਡੇ ਪਈ ਵੀ ਧੁੱਪ ਬਹੁਤ ਹੁੰਦੀ ਆ। ਆਥਣੇ ਆ ਕੇ ਸੌ ਗਈ ਆ, ਸੌ ਗਈ, ਮੁੜ ਕੇ ਉੱਠੀ ਹੋਈ ਨੀ ਗੀ। ਇਹ ਉੱਠੀ ਆ ਅੱਠ, ਅੱਠ ਵੱਜ ਕੇ ਕੁਛ ਕੁ ਮਿੰਟ ਤੇ ਉੱਠੀ ਆ। ਫਿਰ ਅਸੀਂ ਗਏ ਨਹੀਂ, ਹੁਣ ਜਾਵਾਂਗੇ ਸਵੇਰੇ। ਰਹਿ ਗਿਆ ਜੀ ਮੇਰਾ ਐਂ ਸੀਗਾ ਵੀ ਬਹੁਤ ਮਹੀਨੇ ਹੋ ਗਏ ਗਏ ਨੂੰ, ਮੇਰੇ ਤੋਂ ਜਾਇਆ ਨਹੀਂ ਗਿਆ। ਪਹਿਲਾਂ ਮੇਰੇ ਆਪਰੇਸ਼ਨ ਹੋ ਗਏ ਦੋ, ਫਿਰ ਮੈਂ ਤਾਂ ਨਹੀਂ ਗਈ। ਫਿਰ ਬਰਿੰਦਰ ਬਿਮਾਰ ਹੋ ਗਿਆ, ਉਹਦੀ ਦੇਖ ਰੇਖ 'ਚ। ਫਿਰ ਤੁਹਾਨੂੰ ਪਤਾ ਵੀ ਜਿਵੇਂ ਵੀ ਬਰਿੰਦਰ ਨਾਲ ਜੋ ਵੀ ਹੋਇਆ ਨਾ, ਡੈਥ ਉਹਦੀ ਦਾ ਡੈਥ ਹੋਣ ਕਰਕੇ ਨਹੀਂ ਜਾ ਹੋਇਆ। ਹੁਣ ਕੱਲ੍ਹ ਨੂੰ ਜਾਵਾਂਗੇ ਅਸੀਂ ਮਾਮਾ ਧੀਆਂ, ਕੱਲ੍ਹ ਨੂੰ ਜਾ ਕੇ ਆਵਾਂਗੇ ਅਸੀਂ, ਨਾਲੇ ਇਸ਼ਨਾਨ ਕਰਕੇ, ਨਾਲੇ ਜੋਤ ਨਾਲ ਇਸ਼ਨਾਨ ਕਰਾ ਲਿਓ, ਉਹਨਾਂ ਨਾਲ ਮੱਥਾ ਟੇਕ ਕੇ ਆਵਾਂਗੇ। ਕੀ ਹੋ ਗਿਆ?